ਸਜਾਨ ਸਿੰਘ ਜੀ ਸੱਜਣ ਸਿੰਘ ਨੂੰ ਕਹਿੰਦੇ ਵਾ ਸਾਰੀ ਦੁਨੀਆ ਸੱਜਣ ਸਿੰਘ ਨੂੰ ਪਤਾ ਲਿਖਦੀ ਮੇਰਾ ਨਾਮ ਸਜਾਨ ਸਿੰਘ ਆ ਜਾਨ ਸਿੰਘ ਜੀ ਇਸ ਕੰਮ ਤੋਂ ਪਹਿਲਾਂ ਕਿਹੜਾ ਕਿਹੜਾ ਕੰਮ ਕਰਦੇ ਰਹੇ ਇਸ ਤੋਂ ਪਹਿਲਾਂ ਅਸੀਂ ਮ੍ਰਤੀ ਦੇ ਵਿੱਚ ਰਹੇ ਹਾਂ ਜੀ ਉੱਥੇ ਆਪਣਾ ਕਾਰਾਂ ਪਹਚਾਉਣ ਦਾ ਕੰਮ ਹੀ ਡੀਲਰਾਂ ਤੱਕ ਤੇ 30 ਸਾਲ ਉੱਥੇ ਕੰਮ ਕੀਤਾ ਵਾ ਸਿਰਫ ਉਹ ਕੰਮ ਤੋਂ ਛੱਡ ਕੇ ਇਹ ਕਿੱਦਾਂ ਸੋਚਿਆ ਨਹੀਂ ਛੱਡਣ ਦੀ ਗੱਲ ਜੀ ਅੱਜ ਵੀ ਸਾਡੇ ਅੱਜ ਉੱਥੇ ਭਤੀਜੇ ਸੱਸੇ ਭਤੀਜੇ ਤਿੰਨ ਚਾਰ ਭਰਾ ਆ ਜੇ ਉੱਥੇ ਹੀ ਸਾਰਾ ਪਰਿਵਾਰ ਹੀ ਉੱਥੇ ਹੈਗੇ ਹਾਂਜੀ ਹਾਂਜੀ ਉਹ ਕੰਮ ਬਹੁਤ ਵਧੀਆ ਹੈ ਜੀ ਇਹ ਪਿੰਡਾਂ ਨਾਲ ਬਹੁਤ ਵਧੀਆ ਕੰਮ ਹੈਗਾ ਤੇ ਕਮਾਇਆ ਵੀ ਇਕੱਠੀ ਬਣ ਜਾਂਦੀ ਸੀ ਤੇ ਵਧੀਆ ਹੈਗਾ ਦਾਲ ਇਹ ਸੋਚ ਬਿਲਕੁਲ ਹੋਟਲਾਂ ਦਾ ਵੀ ਕੰਮ ਕੁਝ ਤਾਂ ਢਾਬਿਆਂ ਦਾ ਤੇ ਉਤੋਂ ਹੀ ਫਿਰ ਮੇਰੇ ਮਨ ਚ ਹੀ ਵੀ ਨਾਲੇ ਲੰਗਰਾਂ ਦਾ ਵੀ ਕੰਮ ਕਰਦੇ ਰਹੇ ਆਪਾਂ ਢਾਬਿਆਂ ਕੋ ਤੇ ਇਹੀ ਵੀ ਨਾਲੇ ਦਾਲ ਫੁਲਕਾ ਆਪਣਾ ਚੱਲਦਾ ਰਹੂ ਤੇ ਨਾਲੇ ਸੰਗਤ ਦਾ ਚੱਲਦਾ ਰਹੂਗਾ ਤੇ ਹਾਂਜੀ ਬਲੇਰੋਂ ਗੱਡੀ ਕਿੱਧਰ ਨਾਲ ਆ ਗਈ ਤੇ ਨਹੀਂ ਇਹ ਸਾਡੇ ਗੱਡੀ ਘਰ ਦੀ ਹੈਗੀ ਤੇ ਘਰ ਦੀ ਗੱਡੀ ਤੁਹਾਨੂੰ ਪਤਾ ਘਰ ਦਾ ਆ ਕਰਦੇ ਕੋਈ ਚੀਜ਼ ਹੁੰਦੀ ਨਹੀਂ ਤਾਂ ਆਪਣਾ ਉਹ ਤੋਂ ਇੱਕ ਵਾਰੀ ਭਜਾ ਕੇ ਤੇ ਇੱਥੇ ਨਿਊਟਰਲ ਮਰਜ਼ੀ ਇੱਥੇ ਆ ਜੀਦਾ ਜੀ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹ ਅਸੀਂ ਸਵੇਰੇ 10 11 ਵਜੇ ਤੋਂ ਲੈ ਕੇ ਸ਼ਾਮੀ 3 4 4 5 ਵਜੇ ਤੱਕ ਇੱਥੇ ਇਹ ਜੇ ਹੋਏ ਬਾਜੇ ਖਾਣਾ ਫਿਰ ਲੇਟ ਵੀ ਹੋ ਜੀਦਾ ਕੋਈ ਨਾ ਕੋਈ ਆ ਹੀ ਜਾਂਦਾ ਬਣਾ ਕੇ ਲਿਆਉਂਦੇ ਤੇ ਕੌਣ ਤਿਆਰ ਕਰਦਾ ਅਸੀਂ ਅਸੀਂ ਪਰਿਵਾਰੀ ਆਪਣਾ ਤਿਆਰ ਕਰਦੇ ਹਾਂ ਜੀ ਅਸੀਂ ਕੜੀ ਚੌਲ ਤੇ ਰੋਜ਼ ਇੱਕ ਸਬਜੀ ਦਾਲ ਸਬਜੀ ਚੇਂਜ ਹੁੰਦੀ ਹੈਗੀ ਕੜੀ ਚੌਲ ਵਕੇ ਹੈਗੇ ਨਾਲ ਦਾਲ ਸਬਜੀ ਨਾਲ ਸਦੇ ਹੁੰਦੇ ਹੈਗੇ ਅਸੀਂ 30 ਰੁਪਏ ਦੀ ਪਲੇਟ ਦਿੰਨੇ ਆ ਜੀ ਤੇ ਜੇ ਕੋਈ ਆਪਣਾ ਆਜ ਲੋੜਵੰਦ ਆ ਵੀ ਜਾਏ ਤੇ ਉਹ ਵੀ ਗੁਰੂਦੀ ਕਰ ਪਾਈ ਆ ਉਹ ਵੀ ਆਪਾਂ ਹਾਂਜੀ ਬਲੈਰੋ ਦੀ ਕਹਾਣੀ ਦੱਸੋ ਬਲੈਰੋ ਵੀ ਕਿਉਂ ਲਾਇਆ ਬਲੈਰੋ ਦੇ ਵਿੱਚ ਘਰ ਦੀ ਗੱਡੀ ਸੀ ਜੇ ਤੇ ਹੋਰ ਕੋਈ ਸਾਡੇ ਕੋਲ ਸਾਧਨ ਹੈ ਨਹੀਂ ਸੀਗਾ ਤੇ ਕੋਈ ਰੇੜੀ ਤੇ ਕੋਈ ਚੀਜ਼ ਦੇ ਖਰਚ ਦੇ ਪੈਸੇ ਤੇ ਫਿਰ ਉਹ ਮੁਸ਼ਕਲੀ ਗਾ ਥੋੜਿਆ ਤੇ ਫਿਰ ਇਹ ਮਤਲਬ ਇਹੀ ਘਰ ਦੀ ਗੱਡੀ ਤੇ ਸੀਟਾਂ ਕੱਢ ਕੇ ਤੇ ਹੀ ਆਪਣਾ ਕੰਮ ਚਲਾ ਲਿਆ 5 ਸਾਲ ਹੋਰ ਹੋ ਗਈ ਆ ਧਿਆਨ ਨਹੀਂ ਆ ਕਿ ਇਸੋਂ ਮੈਂ ਠੋਣ ਆਰਾਮ ਕਰ ਲੈਣਾ ਨਹੀਂ ਨਹੀਂ ਆਰਾਮ ਦੀ ਕੀ ਲੋੜ ਆ ਆਰਾਮ ਸਰੀਰ ਜਿਹੜਾ ਕਰਦੇ ਠੀਕ ਰਹਿੰਦਾ ਜੀਗਾ ਆਰਾਮ ਕਰਨ ਦੇ ਨਾਲ ਸਰੀਰ ਠੀਕ ਨਹੀਂ ਰਹਿੰਦਾ ਹਾਂਜੀ ਹਾਂਜੀ ਕੀ ਕਹਿਣਾ ਚਾਹੋਗੇ ਅੱਜ ਕੱਲ ਦੇ ਨੌਜਵਾਨ ਕੀ ਇਹ ਮਿਹਨਤ ਕਰੋ ਖੁਸ਼ ਰਹੋ ਨਾਲੇ ਆਪ ਖੁਸ਼ ਨਾਲੇ ਪਰਿਵਾਰ ਖੁਸ਼ ਤੇ ਨਾਲੇ ਆਪਣਾ ਸਰੀਰ ਤੰਦਰੁਸਤ ਮਿਹਨਤ ਕਰਨ ਦੇ ਨਾਲ ਬਹੁਤ ਫਾਇਦੇ ਆ ਜੀ ਹਾਂਜੀ ਵਾਹਿਗੁਰੂ ਨਹੀਂ ਨਹੀਂ ਕੋਈ ਗੱਲ ਨਹੀਂ ਕਿਰਪਾ ਜਿੱਦਾਂ ਵੀ ਸਤਿਕਾਰ ਕਰਦੇ ਹੋਗੇ ਉਹ ਹੀ ਪਹਿਲਾਂ ਸੱਜਣ ਤੋਂ ਸੱਜਣ ਸਜਾਨ ਤੋਂ ਸੱਜਣ ਸਿੰਘ ਬਣਾਇਆ ਹੈਗਾ ਹੁਣ ਇਦਾਂ ਕਹਿ ਦੇਣਗੇ ਤਾਂ ਵੀ ਕਿਰਪਾ ਹੀ ਗੁਰੂ ਦੀ ਕੋਈ ਗੱਲ ਨਹੀਂ ਸੰਗਤ ਜੋ ਕਰਦੇ ਠੀਕ ਹੈ